ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕੀ ਤਾਰੀਖ ਨੂੰ ਕਾਰਪੋਰੇਸ਼ਨਸ ਦੀਆਂ ਇਲੈਕਸ਼ਨਸ ਨੇ ਜਿਹੜੀਆਂ ਉਹ ਹੋ ਰਹੀਆਂ ਨੇ, ਜਿਹਦੇ ਵਿੱਚ ਪੰਜਾਬ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਨੇ ਔਰ ਬਿਆਲੀ ਮਿਊਨਿਸਪਲ ਕਮੇਟੀਆਂ ਔਰ ਨਗਰ ਪੰਚਾਇਤਾਂ ਨੇ, ਉਣੰਜਾ ਬਾਈ ਬਾਈ ਇਲੈਕਸ਼ਨਸ ਨੇ। ਇਸ ਸਾਰੇ ਪ੍ਰੋਸੈਸ ਨੂੰ ਅ, ਇੱਕ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਨੇਪਰੇ ਚਾੜਨ ਦੇ ਲਈ ਇੱਕ ਐਕਸਟੈਂਸਿਵ ਪ੍ਰੋਸੈਸ ਸੀ ਜਿਹੜਾ ਉਹ ਆਮ ਆਦਮੀ ਪਾਰਟੀ ਵੱਲੋਂ ਅਡਾਪਟ ਕੀਤਾ ਗਿਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ, ਮਾਨ ਸਾਹਿਬ ਉਹਨਾਂ ਦੀ ਸਲਾਹ ਦੇ ਨਾਲ, ਉਹਨਾਂ ਦੀ ਡਾਇਰੈਕਸ਼ਨ ਦੇ ਨਾਲ। ਤੇ ਮਹਿਜ਼ ਪੰਜ ਛੇ ਦਿਨਾਂ ਦੇ ਵਿੱਚ ਅ, ਨੌਂ ਸੌ ਸਤੱਤਰ ਵਾਰਡ ਜਿਹੜੇ ਪੂਰੇ ਅ, ਪੰਜਾਬ ਦੇ ਵਿੱਚ ਜਿੱਥੇ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚੋਂ ਐਪਲੀਕੇਸ਼ਨਸ ਮੰਗੀਆਂ ਗਈਆਂ ਸਕਰੀਨਿੰਗ ਕਮੇਟੀਆਂ ਦੇ ਜ਼ਰੀਏ। ਹਰ ਕਾਰਪੋਰੇਸ਼ਨ ਦੀ, ਹਰ ਅ, ਨਗਰ ਪੰਚਾਇਤ ਦੀ, ਮਿਊਨਿਸਪਲ ਕਮੇਟੀ ਦੀ ਅਲੱਗ ਸਕਰੀਨਿੰਗ ਕਮੇਟੀ ਬਣਾਈ ਗਈ ਤਾਂ ਕਿ ਗਰਾਊਂਡ ਤੋਂ ਅ, ਜਿਹੜਾ ਫੀਡਬੈਕ ਹੈ ਉਹ ਆ ਸਕੇ ਔਰ ਚੰਗੇ ਕਿਰਦਾਰ ਦੇ ਲੋਕ ਨੇ ਜਿਹੜੇ, ਉਹਨਾਂ ਨੂੰ ਅੱਗੇ ਲਿਆ ਕੇ ਅ, ਲੋਕ ਸੇਵਾ, ਸਮਾਜ ਸੇਵਾ ਦੇ ਕੰਮ ਹੈ ਜਿਹੜਾ ਉਹ ਲਾਇਆ ਜਾ ਸਕੇ। ਔਰ ਅ, ਇਸ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ ਜਿੱਥੇ ਸਾਡੇ ਐਮਪੀ, ਐਮਐਲਏ, ਮੰਤਰੀ ਸਾਹਿਬਾਨ ਔਰ ਸਾਰੇ ਸਾਰੇ ਆਰਗੇਨਾਈਜੇਸ਼ਨ ਦੇ ਅਹੁਦੇਦਾਰਾਂ ਨੇ ਪਾਰਟਿਸਿਪੇਟ ਕੀਤਾ, ਬੜੀ ਮੇਰੇ ਅ, ਕਹਿਣ ਦਾ ਮਤਲਬ ਕਿ ਬੜੇ ਐਕਸਟੈਂਸਿਵ ਗਰਾਊਂਡ ਲੈਵਲ ਤੱਕ ਜਾ ਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕ ਚਾਰ ਪੰਜ ਦਿਨਾਂ ਦੀ ਵਿੰਡੋ ਦੇ ਵਿੱਚ ਇਹ ਸਾਰੇ ਪ੍ਰੋਸੈਸ ਨੂੰ ਪੂਰਾ ਕੀਤਾ ਜਾਵੇ। ਤੇ ਅੱਜ ਉਸ ਚੀਜ਼ ਦਾ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਨੌਂ ਸੌ ਸਤੱਤਰ ਵਾਰਡਾਂ ਦੇ ਲਈ ਤਕਰੀਬਨ ਪੰਜ ਹਜ਼ਾਰ ਤੋਂ ਵੀ ਵੱਧ ਲੋਕਾਂ ਨੇ ਸਾਡੇ ਕੋਲ ਐਪਲੀਕੇਸ਼ਨ ਦਿੱਤੀ ਹੈ ਤੇ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਕਿ ਜੋ ਬੈਸਟ ਪੋਸੀਬਲ ਕੈਂਡੀਡੇਟਸ ਨੇ ਜਿਹੜੇ, ਉਹਨਾਂ ਨੂੰ ਚੁਣ ਕੇ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਲੁਧਿਆਣਾ ਕਿਉਂਕਿ ਇਹਨਾਂ ਸਾਰੀ ਦੀਆਂ ਸਾਰੀਆਂ ਅ, ਛਿਆਲੀ ਸ਼ਹਿਰਾਂ ਜਿੱਥੇ ਕਿ ਚੋਣਾਂ ਹੋ ਰਹੀਆਂ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ। ਪਚਾਨਵੇਂ ਵਾਰਡਸ ਨੇ ਇੱਥੇ, ਇੰਡਸਟਰੀਅਲ ਹੱਬ ਹੈ ਔਰ ਪੰਜਾਬ ਦੀ ਦਾ- ਦਾ ਦਿਲ ਹੈ ਲੁਧਿਆਣਾ। ਸੋ ਉਸ ਕਰਕੇ ਇਹ ਕਾਰਪੋਰੇਸ਼ਨ ਹੈ ਜਿਹੜੀ ਉਹ ਹਰ ਪੱਖੋਂ ਬਹੁਤ ਇੰਪੋਰਟੈਂਟ ਬਣ ਜਾਂਦੀ ਹੈ, ਸਿਰਫ ਆਮ ਆਦਮੀ ਪਾਰਟੀ ਦੇ ਲਈ ਨਹੀਂ, ਸਰਕਾਰ ਲਈ ਔਰ ਸਮੁੱਚੇ ਪੰਜਾਬ ਦੇ ਲਈ ਵੀ। ਸੋ ਅੱਜ ਕਿਉਂਕਿ ਇੰਡਸਟਰੀ ਦਾ ਹੱਬ ਹੈ ਔਰ ਸਭ ਤੋਂ ਵੱਡੀ ਕਾਰਪੋਰੇਸ਼ਨ ਹੈ, ਅਸੀਂ ਪੰਜ ਗਰੰਟੀਆਂ, ਕਿਉਂਕਿ ਆਮ ਆਦਮੀ ਪਾਰਟੀ ਅ, ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਕੰਮ ਦੇ ਨੂੰ ਫੋਕਸਡ ਅਸੀਂ ਗੱਲ ਕਰਦੇ ਹਾਂ, ਕੈਂਪੇਨ ਕਰਦੇ ਹਾਂ। ਅਸੀਂ ਗਰਾਊਂਡ ਤੋਂ ਪੁੱਛ ਕੇ ਪੰਜ ਗਰੰਟੀਆਂ ਨੇ ਜਿਹੜੀਆਂ ਅੱਜ ਉਹ ਲੁਧਿਆਣਾ ਅ, ਦੇ ਲਈ ਜਾਰੀ ਕਰਨ ਜਾ ਰਹੇ ਹਾਂ ਕਿ ਜੇ ਲੁਧਿਆਣਾ ਦੇ ਪਚਾਨਵੇਂ ਵਾਰਡਾਂ ਦੇ ਜੋ ਲੋਕ ਨੇ, ਵਸਿੰਦੇ ਨੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਦੇਣਗੇ ਜਦੋਂ ਇੱਕੀ ਤਾਰੀਖ ਨੂੰ ਔਰ ਸਾਡੀ ਬਹੁਮਤ ਦੇ ਨਾਲ ਮੇਅਰ ਬਣ ਜਾਏਗਾ, ਜਿਸ ਦਿਨ Ludhiana ਇੰਸਟਾਲ ਆਮ ਆਦਮੀ ਪਾਰਟੀ ਦੇ ਮੇਅਰ ਨੂੰ ਕਰ ਦੇਗਾ, ਉਸ ਦਿਨ ਤੋਂ ਹੀ ਇਹਨਾਂ ਪੰਜ ਗਰੰਟੀਜ਼ ਦੇ ਉੱਪਰ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ ਔਰ ਸਾਰੇ ਦੇ ਸਾਰੇ ਵਰਗਾਂ ਨੂੰ, ਹਰ ਸੈਕਸ਼ਨ ਨੂੰ, ਹਰ ਪ੍ਰੋਬਲਮ ਨੂੰ ਅਸੀਂ ਇਹਦੇ ਵਿੱਚ ਐਡਰੈਸ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਸੋ ਸਾਥੀਓ, ਸਭ ਤੋਂ ਪਹਿਲਾ ਔਰ ਵੱਡਾ ਮਸਲਾ ਜਿਹੜਾ ਉਹ Ludhiana ਦੇ ਵਿੱਚ ਬੁੱਢੇ ਦਰਿਆ ਦਾ ਹੈ। ਬੁੱਢੇ ਦਰਿਆ ਜੋ ਕਿ ਦਰਿਆ ਤੋਂ ਨਾਲਾ ਬਣ ਚੁੱਕੇ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਅਣਗਹਿਲੀਆਂ ਔਰ ਨਲਾਇਕੀਆਂ ਦੀ ਵਜ੍ਹਾ ਕਰਕੇ, ਉਹਨੂੰ ਉਹਦੀ ਮੁੜ ਜੋ ਸੁਰਜੀਤੀ ਦੇ ਲਈ, ਉਹਦੀ ਮੁੜ ਸ਼ਾਨ ਦੀ ਬਹਾਲੀ ਦੇ ਲਈ ਵੱਡੇ ਪੱਧਰ ਦੇ ਉੱਪਰ ਕੰਮ ਜਿੱਥੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਪਿਛਲੇ ਢਾਈ ਸਾਲਾਂ ਤੋਂ, ਉੱਥੇ ਕਿਉਂਕਿ ਕਾਰਪੋਰੇਸ਼ਨ ਮੁੱਢ ਹੁੰਦਾ, ਸੈਲਫ ਗਵਰਨਮੈਂਟ ਹੁੰਦੀ ਹੈ ਕਾਰਪੋਰੇਸ਼ਨ, ਸੋ ਉਹਦੇ ਵੱਲੋਂ ਵੀ ਪ੍ਰਯਾਸ ਨੇ ਜਿਹੜੇ ਉਹ ਕੀਤੇ ਜਾਣਗੇ ਔਰ ਉਹਦੇ 'ਚ ਇੱਕ multi layered, multi cornered three sixty degrees plan ਹੈ ਜਿਹੜਾ ਉਹਦੇ ਉੱਪਰ ਕੰਮ ਹੈ ਜਿਹੜਾ ਆਲਰੇਡੀ ਸਰਕਾਰ ਦੇ ਵਿੱਚ ਚੱਲ ਰਿਹਾ ਹੈ, ਪਰ ਉਹ ਸੰਭਵ ਸਾਰਾ ਕੁਝ ਉਦੋਂ ਹੋ ਸਕੂਗਾ ਜਦੋਂ ਕਾਰਪੋਰੇਸ਼ਨ ਦੇ ਵਿੱਚ ਮੇਅਰ ਔਰ ਬਹੁਮਤ ਜਿਹੜਾ ਆਮ ਆਦਮੀ ਪਾਰਟੀ ਦਾ ਹੋਊਗਾ, ਕਿਉਂਕਿ ਇਨ ਲਾਈਨ ਹੈ ਜਿਹੜੀ ਉਹ ਪੂਰੀ ਦੀ ਪੂਰੀ ਲੀਡਰਸ਼ਿਪ ਹੋਏਗੀ ਔਰ ਉਹਦੇ ਨਾਲ ਕੰਮ ਦੀ ਸਪੀਡ ਹੈ ਜਿਹੜੀ ਉਹ ਹੋਰ ਹੋ ਸਕੇਗੀ। ਔਰ ਇਹਦੇ ਨਾਲ ਨਾਲ ਬੁੱਢੇ ਦਰਿਆ ਦੇ ਨਾਲ ਨਾਲ ਉਹਦੇ ਜਿਹੜੇ ਕਿਨਾਰਿਆਂ ਤੇ ਜਿਹੜੀ ਸੜਕ ਹੈ ਉਹ ਬਣਾਈ ਜਾਏਗੀ। ਤੁਸੀਂ ਦੇਖਿਆ ਹੋਵੇਗਾ ਪਿਛਲੇ ਤਕਰੀਬਨ ਡੇਢ ਦੋ ਸਾਲ ਤੋਂ ਚਾਰੇ ਹਲਕਿਆਂ ਦੇ ਵਿੱਚ, ਪੱਪੀ ਜੀ ਦੇ ਵੀ, ਬੱਗਾ ਜੀ ਦੇ, ਭੋਲਾ ਜੀ ਦੇ, ਸਾਰੇ ਹਲਕਿਆਂ ਦੇ ਵਿੱਚ ਸੜਕਾਂ ਬਣਾਉਣ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ, ਪਰ ਉਹਨੂੰ ਹੋਰ ਸਪੀਡ ਅਪ ਕਰਕੇ ਹੰਡਰਡ ਪਰਸੈਂਟ ਕੰਪਲੀਟ ਹੈ ਜਿਹੜਾ ਉਹ ਦੋਨੋਂ ਪਾਸੇ ਕੀਤਾ ਜਾਏਗਾ। ਇਹ ਇਹ ਸਾਡੀ ਗਾਰੰਟੀ ਹੈ। ਔਰ ਇਹਦੇ ਨਾਲ ਟ੍ਰੈਫਿਕ ਦੀ ਜੋ ਮੇਜਰ ਸਮੱਸਿਆ ਹੈ ਉਹ ਲੁਧਿਆਣੇ ਸ਼ਹਿਰ ਦੀ ਕਾਫੀ ਹੱਦ ਤੱਕ ਹੈ ਜਿਹੜੀ ਉਹ ਹੱਲ ਹੋ ਜਾਏਗੀ। ਇਸੇ ਤਰੀਕੇ ਪੋਲਿਊਸ਼ਨ ਕਿਉਂਕਿ ਬਹੁਤ ਜ਼ਿਆਦਾ ਹੈ Ludhiana ਦੇ ਵਿੱਚ ਔਰ ਕਿਉਂਕਿ ਪੋਪੂਲੇਸ਼ਨ ਵੀ ਹੈ, ਇੰਡਸਟਰੀ ਵੀ ਹੈ, ਪੋਲਿਊਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈ। ਸੋ ਉਸ ਚੀਜ਼ ਨੂੰ ਕੁਝ ਹੱਦ ਤੱਕ ਠੱਲ ਪਾਉਣ ਦੇ ਲਈ ਸੌ ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਪਾਈਆਂ ਜਾਣਗੀਆਂ ਔਰ ਉਹਦੇ ਜਿਹੜੇ ਚਾਰਜਿੰਗ ਸਟੇਸ਼ਨਸ ਨੇ, ਜਿਹੜੇ ਡਿਪੋਜ਼ ਨੇ, ਉਹ ਬਣਾਏ ਜਾਣਗੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਟ੍ਰੈਫਿਕ ਦੀ, ਟਰਾਂਸਪੋਰਟੇਸ਼ਨ ਦੀ ਔਰ ਪੋਲਿਊਸ਼ਨ ਦੀ ਕਾਫੀ ਹੱਦ ਤੱਕ ਠੱਲ ਹੈ ਜਿਹੜੀ ਉਹ ਇਹਦੇ ਨਾਲ Ludhiana ਸ਼ਹਿਰ ਦੇ ਵਿੱਚ ਪਏਗੀ ਔਰ ਲੋਕਾਂ ਨੂੰ ਕਾਫੀ ਸਹੂਲਤ ਇਹਦੇ ਜ਼ਰੀਏ ਮਿਲੇਗੀ। ਔਰ ਵੈਸੇ ਵੀ ਕਲੀਨ ਔਰ ਗ੍ਰੀਨ ਐਨਰਜੀ ਦੇ ਉੱਪਰ ਚੱਲਣ ਵਾਲੀਆਂ ਜਿਹੜੀ ਟਰਾਂਸਪੋਰਟੇਸ਼ਨ ਹੈ ਉਹ ਅੱਜ ਦੁਨੀਆ ਭਰ ਦੇ ਵਿੱਚ ਪ੍ਰਚਲਿਤ ਹੋ ਰਹੀ ਹੈ। ਸੋ Ludhiana ਵੀ ਇੱਕ ਤਰੀਕੇ ਨਾਲ ਉਹਦਾ ਮਾਡਲ ਸ਼ਹਿਰ ਹੈ ਜਿਹੜਾ ਉਹ ਬਣਾਇਆ ਜਾਏਗਾ। ਇਸੇ ਤਰੀਕੇ ਸੌ ਕਰੋੜ ਸੌ ਪਰਸੈਂਟ ਸੀਵਰੇਜ ਦਾ ਪ੍ਰਬੰਧ ਹੋਵੇ ਇੱਥੇ, ਉਹਦੇ ਵਾਸਤੇ ਜੋ ਕੰਮ ਹੈ ਉਹ ਕੀਤਾ ਜਾਏਗਾ। ਹੁਣ ਵੀ ਹੈ, ਪਰ ਕਾਫੀ ਜਗ੍ਹਾ ਦੇ ਉੱਪਰ ਕਈ ਪਾਕਟਸ ਨੇ ਜਿੱਥੇ ਇਹ ਦਿੱਕਤ ਆਉਂਦੀ ਹੈ ਸੀਵਰੇਜ ਦੀ ਗਾਹੇ ਬਗਾਹੇ, ਔਰ ਜੋ ਕੂੜੇ ਦਾ ਪ੍ਰਬੰਧਨ ਹੈ ਉਹਦੀ ਵੀ ਕਾਫੀ ਦਿੱਕਤ ਕਈ ਜਗ੍ਹਾ ਤੇ ਦਰਪੇਸ਼ ਆਉਂਦੀ ਹੈ, ਸੁਣਨ ਨੂੰ ਮਿਲਦਾ ਇਹ। ਸੋ ਉਹਦਾ ਸੌ ਪਰਸੈਂਟ ਜਿਹੜਾ ਕਲੈਕਸ਼ਨ ਦਾ, ਉਹਦੀ ਰੈਮੀਡੀਫਿਕੇਸ਼ਨ ਦਾ ਔਰ ਉਹਨੂੰ ਉਹਦੀ ਡਿਸਪੋਜ਼ਲ ਦਾ ਸੌ ਪਰਸੈਂਟ ਇੱਕ ਤਿੰਨ ਸੌ ਸੱਠ ਡਿਗਰੀਜ਼ ਪ੍ਰੋਗਰਾਮ ਹੈ, ਜਿਹੜਾ ਪਲਾਨ ਹੈ ਉਹ ਉਲੀਕਿਆ ਜਾ ਰਿਹਾ ਹੈ। ਸਰਕਾਰ ਦੇ ਪੱਧਰ ਦੇ ਉੱਪਰ ਇਹਦੇ ਉੱਪਰ ਕੰਮ ਚੱਲ ਰਿਹਾ ਔਰ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ, ਕਿਉਂਕਿ ਗਰਾਊਂਡ ਦੇ ਉੱਪਰ ਕਾਰਪੋਰੇਸ਼ਨ ਨੇ ਹੀ ਮਤਾ ਜਦੋਂ ਪਾਉਣਾ ਤੇ ਫੇਰ ਹੀ ਕੰਮ ਨੇ ਜਿਹੜੇ ਉਸ ਉਹ ਸਟੇਟ ਗਵਰਨਮੈਂਟ ਤੋਂ ਲੈ ਕੇ ਥੱਲੇ ਤੱਕ ਉਹਦੀ ਐਗਜ਼ੀਕਿਊਸ਼ਨ ਹੈ ਜਿਹੜੀ ਉਹ ਫਾਸਟ ਹੋ ਜਾਣੀ ਹੈ। ਇਸੇ ਤਰੀਕੇ ਸਾਥੀਓ, ਇੱਕ Ludhiana ਦੇ ਵਿੱਚ ਸੌ ਪਰਸੈਂਟ ਸਾਫ਼ ਪੀਣ ਵਾਲਾ ਪਾਣੀ। ਹੁਣ ਤੁਸੀਂ ਵੀ ਦੇਖਿਆ ਹੋਏਗਾ, ਸ਼ਾਇਦ ਕਈ ਵਾਰੀ ਤੁਸੀਂ ਮੀਡੀਆ ਵਾਲੇ ਸਾਥੀਆਂ ਨੇ ਚੱਕਿਆ ਹੋਏਗਾ ਕਿ ਕਿਉਂਕਿ ਪਾਈਪਲਾਈਨਸ ਨੇ ਬਹੁਤ ਪੁਰਾਣੀਆਂ ਹੋ ਚੁੱਕੀਆਂ, ਪਿਛਲੀਆਂ ਸਰਕਾਰਾਂ ਦੇ ਸਮੇਂ ਉਹਦੇ ਉੱਪਰ ਜ਼ਿਆਦਾ ਕੰਮ ਨਹੀਂ ਹੋਇਆ। ਉਹ ਸਾਰੇ ਪ੍ਰੋਸੈਸ ਨੂੰ ਔਰ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਜੋ ਤਕਰੀਬਨ ਇੱਕ ਸੌ ਤੀਹ ਬੱਤੀ ਦੇ ਕਰੀਬ ਜੋ ਜੋ ਪਾਣੀ ਦੇ ਪੀਣ ਵਾਲੇ ਪਾਣੀ ਦੇ ਪੁਆਇੰਟਸ ਹੈਗੇ, ਉਹਨਾਂ ਨੂੰ ਸ਼ਿਫਟ ਸੌ ਪਰਸੈਂਟ ਕੀਤਾ ਜਾਏਗਾ ਗਰਾਊਂਡ ਵਾਟਰ ਦੇ ਉੱਪਰ। ਗਰਾਊਂਡ ਵਾਟਰ ਤੋਂ ਜਿਹੜੇ ਪਾਣੀ ਹੈ ਉਹ ਆਏਗਾ ਔਰ ਉਹਦੇ ਨਾਲ ਨਾਲ ਜਿਹੜੀ ਸਿੱਧਵਾਂ ਕਨਾਲ ਤੋਂ ਪਾਣੀ ਆਉਣਾ, ਤਕਰੀਬਨ ਪੰਦਰਾਂ ਸੌ ਕਰੋੜ ਦਾ ਪ੍ਰੋਜੈਕਟ ਹੈ ਇਹ, ਔਰ ਬਾਰਾਂ ਸੌ ਟਿਊਬਵੈਲਸ ਨੂੰ ਉਹ ਰਿਪਲੇਸ ਕਰੇਗਾ ਤਾਂ ਕਿ ਗਰਾਊਂਡ ਵਾਟਰ ਵੀ ਬਚ ਸਕੇ ਔਰ ਸਿੱਧਵਾਂ ਕਨਾਲ ਤੋਂ ਸਾਫ਼ ਪਾਣੀ ਲੈ ਕੇ ਉਹਨੂੰ ਟਰੀਟ ਕਰਕੇ ਲੋਕਾਂ ਦੇ ਇਕੱਲੇ ਇਕੱਲੇ ਘਰ ਤੱਕ ਪਹੁੰਚਾਇਆ ਜਾਵੇ। ਸੋ ਇਹ ਇਹ ਇੱਕ ਪ੍ਰਾਇਓਰਿਟੀ ਦੇ ਉੱਪਰ ਕਾਰਪੋਰੇਸ਼ਨ ਬਣਨ ਉਪਰੰਤ ਕੀਤਾ ਜਾਏਗਾ।